ਐਕਸਾਈਜ਼ ਵਿਭਾਗ ਨੇ ਪੁਲਿਸ ਦੇ ਸਹਿਯੋਗ ਦੇ ਨਾਲ ਦੇਰ ਰਾਤ ਦੀਨਾਨਗਰ ਰੇਲਵੇ ਰੋਡ ਤੇ ਦੁਕਾਨਾਂ ਦੀ ਆੜ ਦੇ ਵਿੱਚ ਸ਼ਰਾਬ ਵੇਚਣ ਵਾਲਿਆਂ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਦੱਸ ਦਈਏ, ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਸਾਂਝੀ ਰੇਡ ਦੌਰਾਨ 81 ਬੋਤਲਾਂ ਅੰਗਰੇਜ਼ੀ ਸ਼ਰਾਬ ਅਤੇ 87 ਬੋਤਲਾਂ ਦੇਸੀ ਸ਼ਰਾਬ ਠੇਕੇ ਤੋਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਨੇ ਤੇ ਦੀਨਾਨਗਰ ਥਾਣੇ ਦੇ ਵਿੱਚ ਐਕਸਾਈਜ਼ ਐਕਟ ਦੇ ਤਹਿਤ ਦੋ ਲੋਕਾਂ ਮਨੀਸ਼ ਕੁਮਾਰ ਵਾਸੀ ਬੇਰੀਆ ਮੁਹੱਲਾ ਤੇ ਸੰਜੀਵ ਕੁਮਾਰ ਵਾਸੀ ਗੁੱਜਰਾਂ ਗਲੀ ਦੀਨਾਨਗਰ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਰੇਡ ਦੌਰਾਨ ਦੀਨਾਨਗਰ ਸਰਕਲ ਦੇ ਠੇਕੇਦਾਰ ਦਵਿੰਦਰ ਸਿੰਘ ਵੀ ਹਾਜ਼ਰ ਸਨ ਤੇ ਜਾਣਕਾਰੀ ਦਿੰਦਿਆਂ ਐਕਸਾਈਜ਼ ਇੰਸਪੈਕਟਰ ਜਤਿੰਦਰ ਸਿੰਘ ਅਤੇ ਠੇਕੇਦਾਰ ਦਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਇਹ ਸੂਚਨਾ ਜਿਹੜੀ ਹੈ ਉਹ ਮਿਲ ਰਹੀ ਸੀ ਕਿ ਰੇਲਵੇ ਰੋਡ ਤੇ ਸਥਿਤ ਐਕਸਾਈਜ਼ ਵਿਭਾਗ ਦੇ ਠੇਕੇ ਦੇ ਨੇੜੇ ਹੀ ਦੁਕਾਨਾਂ ਦੀ ਆੜ ਵਿੱਚ ਇੱਕ ਵਿਅਕਤੀ ਮਨੀਸ਼ ਕੁਮਾਰ ਸ਼ਰਾਬ ਵੇਚਣ ਦਾ ਧੰਦਾ ਕਰਦਾ ਹੈ ਤੇ ਸਸਤੇ ਰੇਟ ਤੇ ਕਿਤੋਂ ਬਾਹਰੋਂ ਸ਼ਰਾਬ ਲਿਆ ਕੇ ਠੇਕੇ ਨਾਲੋਂ ਥੋੜ੍ਹੀ ਸਸਤੀ ਕਰਕੇ ਵੇਚਦਾ ਹੈ, ਜਿਸ ਤੇ ਦੀਨਾਨਗਰ ਪੁਲਿਸ ਦੇ ਸਹਿਯੋਗ ਦੇ ਨਾਲ ਇਹ ਦੁਕਾਨਾਂ ਤੇ ਰੇਡ ਕੀਤੀ ਗਈ ਅਤੇ ਮੌਕੇ ਦੇ ਵਿੱਚ ਹੀ ਜਿਹੜਾ ਹੈ ਨੇੜੇ ਦੀ ਹਵੇਲੀ ਵਿੱਚ ਲੁਕਾਈਆਂ ਗਈਆਂ ਬੋਤਲਾਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਨੇ। ਤੇ ਉੱਥੇ ਹੀ ਠੇਕੇਦਾਰ ਦਵਿੰਦਰ ਸਿੰਘ ਨੇ ਦੱਸਿਆ ਹੈ ਕਿ ਦੀਨਾਨਗਰ ਇਲਾਕੇ ਵਿੱਚ ਨਜਾਇਜ਼ ਤੌਰ ਤੇ ਠੇਕੇ ਦੀ ਸ਼ਰਾਬ ਦਾ ਧੰਦਾ ਜ਼ੋਰਾਂ ਤੇ ਚੱਲਦਾ ਹੈ। ਤੰਗ ਗਲੀਆਂ ਦਾ ਫਾਇਦਾ ਉਠਾ ਕੇ ਲੋਕ ਸ਼ਰਾਬ ਵੇਚਣ ਦਾ ਧੰਦਾ ਜਿਹੜਾ ਹੈ ਉਹ ਕਰਦੇ ਨੇ। ਇਸ ਦੇ ਨਾਲ ਸਰਕਾਰ ਅਤੇ ਸਰਕਲ ਦੇ ਠੇਕੇਦਾਰਾਂ ਨੂੰ ਵੱਡਾ ਮਾਲੀ ਨੁਕਸਾਨ ਹੋ ਰਿਹਾ ਹੈ ਤੇ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਤੇ ਵਿਭਾਗ ਵੱਲੋਂ ਹੁਣ ਇਹਨਾਂ ਤੇਲਾਂ ਦੇ ਧਰਨੇ ਤੇ ਜ਼ਿਆਦਾ ਰਾਖੀ ਜਿਹੜੀ ਹੈ ਉਹ ਕੀਤੀ ਜਾਵੇਗੀ।
ਇਹ ਜੀ ਦੀਨਾਨਗਰ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਮਨੀਸ਼ ਪੁੱਤਰ ਸੁਰਿੰਦਰ ਕੁਮਾਰ ਰੇਲਵੇ ਰੋਡ ਤੇ ਸ਼ਰਾਬ ਦਾ ਬੜੇ ਪੁਰਾਣੇ ਸਮੇਂ ਤੋਂ ਧੰਦਾ ਕਰ ਰਿਹਾ। ਉਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਤੇ ਅੱਜ ਅਸੀਂ ਇੱਥੇ ਰੇਡ ਕੀਤੀ ਆ ਤੇ ਜਿਹਦੇ ਵਿੱਚ ਸਾਨੂੰ ਕਾਫੀ ਮਾਤਰਾ ਦੇ ਵਿੱਚ ਅੰਗਰੇਜ਼ੀ ਸ਼ਰਾਬ ਮਿਲੀ ਆ। ਮੈਕਡਾਵਲ ਦੀਆਂ 44 ਬੋਤਲਾਂ, ਆਰਸੀ ਦੀਆਂ 37 ਤੇ ਕਲੱਬ 87 ਹੈਗੀਆਂ। ਇਹ ਵੱਖ-ਵੱਖ ਬ੍ਰਾਂਡਾਂ ਦੀਆਂ। ਇਹਦੇ ਤੋਂ ਜਿਹੜੇ ਹੋਲੋਗ੍ਰਾਮ ਸਟਿੱਕਰ ਵਗੈਰਾ ਲਾਏ ਹੋਏ ਆ, ਇਹ ਤਾਂ ਕਿ ਇਹ ਮਤਲਬ ਗੈਰ ਕਾਨੂੰਨੀ ਧੰਦਾ ਕਰਦੇ ਆ, ਜਿਹਦੇ ਤੋਂ ਇਹ ਪਤਾ ਨਾ ਲੱਗ ਸਕੇ ਕਿੱਥੋਂ ਲਿਆਂਦੀਆਂ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਬਾਅਦ ਦੇ ਵਿੱਚ ਪਤਾ ਲਗਾਵਾਂਗੇ ਇਹਦੇ ਕੋਲ।
ਹੈ ਕੀ ਹੈ ਕਿ ਇੱਥੇ ਸਾਡਾ ਠੇਕਾ ਰੇਲਵੇ ਰੋਡ ਤੇ ਹੈ, ਇਹਦੇ ਐਡਜੋਇਨਿੰਗ ਬਿਲਕੁਲ ਇਹਦੀ ਬੈਕ ਸਾਈਡ ਤੇ ਜਿਹੜੀ ਇਹ ਸ਼ਰਾਬ ਦਾ ਧੰਦਾ ਕਰਦਾ ਹੈ ਮਨੀਸ਼ ਕੁਮਾਰ ਪੁੱਤਰ ਸ਼੍ਰੀ ਸੁਰਿੰਦਰ ਕੁਮਾਰ, ਤੇ ਠੇਕੇ ਦੇ ਬਿਲਕੁਲ ਨਾਲ ਇੱਕ ਦੁਕਾਨ ਛੱਡ ਕੇ ਇਹਨਾਂ ਦੀਆਂ ਦੋ ਦੁਕਾਨਾਂ ਨੇ, ਉੱਥੇ ਬੈਠਦੇ ਆ। ਪਿੱਛੇ ਇਹਨਾਂ ਦੇ ਜਿਹੜਾ ਹਵੇਲੀ ਹੈ, ਪਸ਼ੂਆਂ ਵਾਲੀ ਘਰ ਹੈ, ਉੱਥੇ ਸ਼ਰਾਬ ਦਾ ਕਾਰੋਬਾਰ ਕਰਦੇ ਆ। ਜਿੱਥੇ ਅੱਜ ਅਸੀਂ ਐਕਸਾਈਜ਼ ਇੰਸਪੈਕਟਰ ਸਰਦਾਰ ਜਤਿੰਦਰ ਸਿੰਘ ਤੇ ਦੀਨਾਨਗਰ ਪੁਲਿਸ ਦੇ ਨਾਲ ਸਾਂਝੇ ਤੌਰ ਤੇ ਅਸੀਂ ਜਿਹੜਾ ਇੱਥੇ ਪਹੁੰਚੇ ਹਾਂ ਤੇ ਸਾਨੂੰ ਇਨਫੋਰਮੇਸ਼ਨ ਸੀ। ਇੱਥੇ ਸਾਨੂੰ ਅੱਜ ਜਿਹੜੀਆਂ 87 ਬੋਤਲਾਂ ਜਿਹੜੀ ਆ ਉਹ 65 ਡਿਗਰੀ ਜਿਹਨੂੰ ਆਪਾਂ ਕਹਿੰਦੇ ਆ ਦੇਸੀ ਸ਼ਰਾਬ 'ਚ ਗਿਣੀ ਜਾਂਦੀ ਆ, ਉਹ ਮਿਲੀ ਹੈ। ਤੇ ਸਾਡੀ 37 ਬੋਤਲਾਂ ਜਿਹੜੀਆਂ ਸਾਡੀਆਂ ਉਹ ਹੈਗੀਆਂ ਤਕਰੀਬਨ ਆਪਣੀਆਂ ਆਰਸੀ ਦੀਆਂ ਨੇ, 44 ਬੋਤਲਾਂ ਤਕਰੀਬਨ ਮੈਕਡਾਵਲ ਹੈ, ਵੱਖ-ਵੱਖ ਬ੍ਰਾਂਡ ਨੇ। ਜਿਹੜਾ ਦੀਨਾਨਗਰ ਹੈ ਇਹ ਸ਼ੁਰੂ ਤੋਂ ਹੀ ਮਤਲਬ ਜਿਹੜਾ ਆਪਾਂ ਆਬਕਾਰੀ ਸਰਕਲ ਦੇ ਤੌਰ ਤੇ ਦੇਖੀਏ ਤੇ ਘਾਟੇ ਦਾ ਹੀ ਸੌਦਾ ਰਿਹਾ। ਇੱਥੇ ਛੋਟਾ ਬਾਜ਼ਾਰ ਨੇ, ਗਲੀਆਂ ਤੰਗ ਨੇ ਤੇ ਬਹੁਤ ਸਾਰੇ ਲੋਕੀ ਜਿਹੜੇ ਆ ਇਹ ਨਜਾਇਜ਼ ਸ਼ਰਾਬ ਦਾ ਧੰਦਾ ਕਰਦੇ ਆ। ਸਕੂਟਰੀ 'ਚ ਦੋ ਬੋਤਲਾਂ ਰੱਖਦੇ ਆ ਤੇ ਗਾਂਹ ਸਪਲਾਈ ਕਰ ਦਿੰਦੇ ਆ। ਉਹਦੇ ਕਰਕੇ ਬਹੁਤ ਜ਼ਿਆਦਾ ਮਤਲਬ ਹੈਵੀ ਲਾਸ ਕਹਿ ਸਕਦੇ ਆ ਵੀ ਸਾਡਾ ਮਾਲੀਆ ਹੁੰਦਾ।